ਕਿ ਜੋ ਜੰਗ ਦਾ ਮਾਹੌਲ ਬਣ ਰਿਹਾ ਹੈ, ਬਹੁਤ ਵੱਡਾ ਦੋਵਾਂ ਦੇਸ਼ਾਂ ਦਾ ਨੁਕਸਾਨ ਹੋ ਰਿਹਾ ਹੈ। ਗੁਰਸਿੱਖ ਪਰਿਵਾਰ ਗੁਰਧਾਮਾਂ ਦੀ ਯਾਤਰਾ ਵਾਸਤੇ ਪਿਛਲੇ ਦਿਨੀ ਗਏ ਸੀ। ਦੋਵਾਂ ਦੇਸ਼ਾਂ ਦਾ ਪਿਆਰ ਮੁਹੱਬਤ ਦਾ ਸੰਦੇਸ਼ ਮਿਲ ਰਿਹਾ ਸੀ। ਪਤਾ ਨਹੀਂ ਕਿਸ ਦੀ ਨਜ਼ਰ ਲੱਗ ਗਈ। ਅੱਜ ਵੀ ਜੰਗ ਦਾ ਮਾਹੌਲ ਬਣਾ ਕੇ ਪੰਜਾਬ ਨੂੰ ਤਬਾਹ ਕਰਨ ਦੇ ਮਨਸੂਬੇ ਘੜੇ ਜਾ ਰਹੇ ਨੇ। ਇਹਨੂੰ ਤੁਰੰਤ ਬੰਦ ਕਰ ਦਿੱਤਾ ਜਾਵੇ। ਕਿਸੇ ਮਸਲੇ ਦਾ ਹੱਲ ਲੜਾਈ ਨਹੀਂ ਹੁੰਦੀ। ਵੇਖੋ, ਪੁੰਛ ਵਿੱਚ ਘਟਨਾ ਵਾਪਰੀ, ਗੁਰਦੁਆਰੇ ਦੀਆਂ ਕੰਧਾਂ ਢਹਿ ਗਈਆਂ, ਗੁਰਦੁਆਰੇ ਦਾ ਰਾਗੀ ਸਿੰਘ ਕੀਰਤਨ ਕਰਕੇ ਘਰ ਨੂੰ ਜਾਂਦਾ ਮਾਰਿਆ ਗਿਆ, ਉੱਥੇ ਭੋਲੇ ਭਾਲੇ ਲੋਕ ਮਾਰੇ ਗਏ। ਪਾਕਿਸਤਾਨ ਵਿੱਚ ਲੋਕ ਮਰ ਰਹੇ ਨੇ, ਇੱਧਰ ਮਰ ਰਹੇ ਨੇ। ਇਨਸਾਨੀਅਤ ਖੂਨ ਨਾਲ ਖਿਲਵਾੜ ਨਾ ਕਰੋ। ਤੇ ਜਿਹੜੇ ਲੋਕ ਵੱਧ ਵੱਧ ਕੇ ਗੱਲਾਂ ਬਾਤਾਂ ਕਰ ਰਹੇ, ਲੜਾਈ ਦੀਆਂ ਥਾਪੀਆਂ ਮਾਰ ਰਹੇ ਨੇ, ਤੁਸੀਂ ਲੜਾਈਆਂ ਵੇਖੀਆਂ ਨਹੀਂ ਜਾਂ ਇਹ ਲੜਾਈ ਦਾ ਸੇਕ ਤੁਹਾਨੂੰ ਅੱਜ ਤੱਕ ਲੱਗਾ ਨਹੀਂਗਾ। ਜਿਨ੍ਹਾਂ ਲੋਕਾਂ ਨੇ ਵੇਖਿਆ ਨਾ, ਉਹਨਾਂ ਨੂੰ ਪੁੱਛੋ ਵੀ ਉਹਨਾਂ ਨੂੰ ਕੀ ਭਾਅ ਤੁਲਦੀ ਹੈ। ਅਮਨ ਚੈਨ ਵਾਸਤੇ ਅਰਦਾਸ ਕਰੋ, ਮਹਾਰਾਜ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੋਵੇਂ ਮੁਲਕ ਹਿੰਦੁਸਤਾਨ ਤੇ ਪਾਕਿਸਤਾਨ, ਦੋਵਾਂ ਦੇਸ਼ਾਂ ਦੇ ਪ੍ਰਧਾਨ ਮੰਤਰੀ ਅਤੇ ਦੋਵਾਂ ਦੇਸ਼ਾਂ ਦੀ ਆਰਮੀ, ਮੈਂ ਪੁਰਜ਼ੋਰ ਸ਼ਬਦਾਂ 'ਚ ਕਹਿਣਾ ਚਾਹੁੰਦਾ ਕਿ ਜੋ ਜੰਗ ਦਾ ਮਾਹੌਲ ਬਣ ਰਿਹਾ ਹੈ, ਬਹੁਤ ਵੱਡਾ ਦੋਵਾਂ ਦੇਸ਼ਾਂ ਦਾ ਨੁਕਸਾਨ ਹੋ ਰਿਹਾ ਹੈ। ਪਬਲਿਕ ਬੜੀ ਅਮਨ ਚੈਨ ਨਾਲ ਰਹਿ ਰਹੀ ਸੀ। ਸਾਡੇ ਗੁਰਸਿੱਖ ਪਰਿਵਾਰ ਗੁਰਧਾਮਾਂ ਦੀ ਯਾਤਰਾ ਵਾਸਤੇ ਪਿਛਲੇ ਦਿਨੀ ਗਏ ਸੀ। ਦੋਵਾਂ ਦੇਸ਼ਾਂ ਦਾ ਪਿਆਰ ਮੁਹੱਬਤ ਦਾ ਸੰਦੇਸ਼ ਮਿਲ ਰਿਹਾ ਸੀ। ਪਤਾ ਨਹੀਂ ਕਿਸ ਦੀ ਨਜ਼ਰ ਲੱਗ ਗਈ। ਅਤੇ ਮੈਂ ਸਿਆਸਤਦਾਨਾਂ ਨੂੰ ਕਹਿਣਾ ਚਾਹੁੰਦਾ ਕਿ ਸਾਡੀ ਪੰਜਾਬ ਦੀ ਧਰਤੀ ਜਿਹੜੀ ਹਰ ਵੇਲੇ ਅੱਗ ਵਿੱਚ ਝੁਲਸੀ ਜਾਂਦੀ ਰਹੀ ਹੈ, ਅੱਜ ਵੀ ਜੰਗ ਦਾ ਮਾਹੌਲ ਬਣਾ ਕੇ ਪੰਜਾਬ ਨੂੰ ਤਬਾਹ ਕਰਨ ਦੇ ਮਨਸੂਬੇ ਘੜੇ ਜਾ ਰਹੇ ਨੇ। ਇਹਨੂੰ ਤੁਰੰਤ ਬੰਦ ਕਰ ਦਿੱਤਾ ਜਾਵੇ। ਕਿਸੇ ਮਸਲੇ ਦਾ ਹੱਲ ਲੜਾਈ ਨਹੀਂ ਹੁੰਦੀ। ਲੜਾਈ ਤਾਂ ਕਿਸੇ ਪਰਿਵਾਰ ਵਿੱਚ ਪੈ ਜਾਵੇ ਤੇ ਪਰਿਵਾਰ ਤਬਾਹ ਕਰ ਦਿੰਦੀ ਹੈ। ਦੋਵਾਂ ਦੇਸ਼ਾਂ ਦਾ ਭਾਰੀ ਨੁਕਸਾਨ ਹੋਵੇਗਾ। ਜਿਨ੍ਹਾਂ ਲੋਕਾਂ ਨੇ ਜੰਗ ਨਹੀਂ ਵੇਖਿਆ, ਉਹਨਾਂ ਲੋਕਾਂ ਦੀਆਂ ਬੇਵਕੂਫੀ ਦੀਆਂ ਫੇਸਬੁੱਕ ਤੇ ਜਦੋਂ ਖਬਰਾਂ ਤੇ ਉਹਨਾਂ ਦੇ ਹਾਸੇ ਮਖੌਲ ਅਸੀਂ ਪੜ੍ਹਦੇ ਸੁਣਦੇ ਹਾਂ, ਬੜਾ ਮਨ ਨੂੰ ਦੁਖੀ ਮਨ ਦੁਖੀ ਹੁੰਦਾ ਹੈ। ਤੇ ਕੁਝ ਮੋਦੀ ਜੀ, ਤੁਹਾਡਾ ਮੀਡੀਆ ਜਿਹੜਾ ਤੁਹਾਨੂੰ ਚੰਬੜਿਆ ਹੋਇਆ ਹੈ, ਉਹ ਬਹੁਤ ਕੁਫਰ ਤੋਲ ਤੋਲ ਕੇ ਦੇਸ਼ ਨੂੰ ਗੁੰਮਰਾਹ ਕਰ ਰਿਹਾ। ਤੁਹਾਡੀ ਬੇਵਸੀ ਹੈ, ਤੁਸੀਂ ਇਹਨਾਂ ਲੋਕਾਂ ਨੂੰ ਨੱਥ ਨਹੀਂ ਪਾ ਸਕਦੇ ਕਿਉਂਕਿ ਸਾਰਾ ਦਾਰੋਮਦਾਰ ਇਸ ਮੀਡੀਆ ਤੇ ਤੁਹਾਡਾ ਚੱਲ ਰਿਹਾ ਹੈ। ਪਰ ਅਸੀਂ ਪੰਜਾਬ ਦੇ ਲੋਕ ਤੁਹਾਨੂੰ ਕਹਿਣਾ ਚਾਹੁੰਦੇ ਹਾਂ, ਵੇਖੋ ਪੁੰਛ ਵਿੱਚ ਘਟਨਾ ਵਾਪਰੀ, ਗੁਰਦੁਆਰੇ ਦੀਆਂ ਕੰਧਾਂ ਢਹਿ ਗਈਆਂ, ਗੁਰਦੁਆਰੇ ਦਾ ਰਾਗੀ ਸਿੰਘ ਕੀਰਤਨ ਕਰਕੇ ਘਰ ਨੂੰ ਜਾਂਦਾ ਮਾਰਿਆ ਗਿਆ, ਉੱਥੇ ਭੋਲੇ ਭਾਲੇ ਲੋਕ ਮਾਰੇ ਗਏ। ਪਾਕਿਸਤਾਨ ਵਿੱਚ ਲੋਕ ਮਰ ਰਹੇ ਨੇ, ਇੱਧਰ ਮਰ ਰਹੇ ਨੇ। ਇਨਸਾਨੀਅਤ ਖੂਨ ਨਾਲ ਖਿਲਵਾੜ ਨਾ ਕਰੋ। ਸੋ ਦੋਵਾਂ ਦੇਸ਼ਾਂ ਨੂੰ ਬੇਨਤੀ ਕਰਦੇ ਹਾਂ ਕਿ ਲੜਾਈ ਨੂੰ ਤੁਰੰਤ ਬੰਦ ਕਰੋ। ਜੇ ਕੋਈ ਮਸਲਾ ਹੈ ਉਹ ਲੜ ਕੇ ਨਹੀਂ ਹੱਲ ਹੁੰਦਾ, ਹਮੇਸ਼ਾ ਟੇਬਲ ਤੇ ਬੈਠ ਕੇ ਹੀ ਹੁੰਦਾ ਹੈ ਤੇ ਬਹਿ ਕੇ ਗੱਲ ਕਰੋ। ਤੁਸੀਂ ਪ੍ਰਧਾਨ ਮੰਤਰੀ ਪਾਕਿਸਤਾਨ ਦੇ ਉਹਦੇ ਜਨਮ ਦਿਨ ਤੇ ਕੇਕ ਕੱਟਣ ਜਾ ਸਕਦੇ ਜੇ ਪਾਕਿਸਤਾਨ ਮੋਦੀ ਜੀ, ਤੇ ਗੱਲਬਾਤ ਕਿਉਂ ਨਹੀਂ ਤੁਸੀਂ ਉਹਨਾਂ ਲੋਕਾਂ ਨਾਲ ਕਰ ਸਕਦੇ? ਇਸ ਕਰਕੇ ਬਹਿ ਕੇ ਗੱਲ ਕਰੋ। ਜੇ ਚਾਰੇ ਬੰਨੇ ਤੁਹਾਨੂੰ ਲੜਨ ਦਾ ਸ਼ੌਂਕ ਹੈ, ਨਹੀਂ ਅਸੀਂ ਲੜਾਈ ਬੰਦ ਕਰ ਸਕਣੀ, ਤਾਂ ਫਿਰ ਮੇਰੀ ਇੰਨੀ ਕੁ ਬੇਨਤੀ ਪ੍ਰਵਾਨ ਕਰੋ ਕਿ ਪਾਕਿਸਤਾਨ ਦਾ ਗੁਜਰਾਤ ਨਾਲ ਬਾਰਡਰ ਲੱਗਦਾ ਹੈ, ਇਹ ਲੜਾਈ ਸਾਰੀ ਤੁਸੀਂ ਉੱਥੇ ਲੈ ਜਾਓ ਤਾਂ ਕਿ ਸਾਨੂੰ ਲੋਕਾਂ ਨੂੰ ਤਾਂ ਅਮਨ ਚੈਨ ਨਾਲ ਰਹਿਣ ਦਿਓ। ਗੁਜਰਾਤ ਦੇ ਬਾਰਡਰ ਤੇ ਲੋਕਾਂ ਨੂੰ ਚਿੱਤ ਚੇਤਾ ਵੀ ਨਹੀਂ ਤੇ ਪੰਜਾਬ ਨੂੰ ਤੁਸੀਂ ਤਬਾਹ ਕਰਨ ਤੇ ਤੁਲੇ ਹੋਏ ਜੇ। ਜਾਂ ਲੜਾਈ ਰਾਜਸਥਾਨ ਦੇ ਟਿੱਬਿਆਂ ਤੇ ਲੜੋ ਤੇ ਜਾਂ ਗੁਜਰਾਤ ਦੇ ਬਾਰਡਰ ਤੇ ਲੜੋ, ਤੁਹਾਨੂੰ ਲੋਕਾਂ ਨੂੰ ਪਤਾ ਲੱਗੇ ਕਿ ਲੜਾਈ ਦਾ ਕੀ ਸੇਕ ਹੁੰਦਾ। ਤੁਸੀਂ ਤਾਂ ਮਗਰੋਂ ਮਰਿਆਂ ਦੇ ਸ਼ਰਧਾਂਜਲੀ ਦੇਣ ਵੀ ਨਹੀਂ ਕਿਸੇ ਨੇ ਵੜਨਾ, ਕਿਸੇ ਨਿਆਣੇ ਦੇ ਸਿਰ ਤੇ ਦਸ ਰੁਪਈਏ ਦੇ ਕੇ ਉਹਦਾ ਸਿਰ ਵੀ ਨਹੀਂ ਪਲੋਸਣਾ। ਇਹ ਤਬਾਹੀ ਨਾ ਕਰੋ ਮੁਲਕ ਦੀ ਔਰ ਜਾਣ ਦਿਓ। ਮੈਂ ਦੋਵਾਂ ਦੇਸ਼ਾਂ ਨੂੰ ਬੇਨਤੀ ਕਰਦਾ, ਲੜਾਈ ਬੰਦ ਕਰੋ ਔਰ ਬਾਰਡਰ ਤੇ ਅਮਨ ਚੈਨ ਨਾਲ ਲੋਕਾਂ ਨੂੰ ਵਸਣ ਦਿਓ। ਨਾ ਇਸ ਤਰ੍ਹਾਂ ਕਰੋ ਜੋ ਤੁਸੀਂ ਮਾਹੌਲ ਬਣਾ ਰਹੇ ਹੋ ਤੇ ਜਿਹੜੇ ਲੋਕ ਵੱਧ ਵੱਧ ਕੇ ਗੱਲਾਂ ਬਾਤਾਂ ਕਰ ਰਹੇ, ਲੜਾਈ ਦੀਆਂ ਥਾਪੀਆਂ ਮਾਰ ਰਹੇ ਨੇ, ਤੁਸੀਂ ਲੜਾਈਆਂ ਵੇਖੀਆਂ ਨਹੀਂ ਜਾਂ ਇਹ ਲੜਾਈ ਦਾ ਸੇਕ ਤੁਹਾਨੂੰ ਅੱਜ ਤੱਕ ਲੱਗਾ ਨਹੀਂਗਾ। ਜਿਨ੍ਹਾਂ ਲੋਕਾਂ ਨੇ ਵੇਖਿਆ ਨਾ, ਉਹਨਾਂ ਨੂੰ ਪੁੱਛੋ ਕਿ ਉਹਨਾਂ ਨੂੰ ਕੀ ਭਾਅ ਤੁਲਦੀ ਹੈ। ਅਮਨ ਚੈਨ ਵਾਸਤੇ ਅਰਦਾਸ ਕਰੋ, ਮਹਾਰਾਜ ਕਿਰਪਾ ਕਰੇ ਦੋਵਾਂ ਦੇਸ਼ਾਂ ਵਿੱਚ ਅਮਨ ਚੈਨ ਹੋਵੇ। ਮੇਰੀ ਤਾਂ ਇਹੀ ਗੁਰੂ ਚਰਨਾਂ ਚ ਅਰਦਾਸ ਹੈ, ਸਤਿਗੁਰੂ ਕਿਰਪਾ ਕਰੇ ਸਾਡੇ ਦੋਵਾਂ ਦੇਸ਼ਾਂ ਦੇ ਆਗੂਆਂ ਨੂੰ ਸੁਮੱਤ ਬਖਸ਼ੇ ਤਾਂ ਕਿ ਅਸੀਂ ਅਮਨ ਚੈਨ ਨਾਲ ਰਹਿ ਸਕੀਏ, ਭਾਈਚਾਰਾ ਸਾਡਾ ਮਜ਼ਬੂਤ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।